ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਆਸ ਕਰਦਾ ਸਾਰੇ ਸੱਜਣ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਮੇਰੇ ਭੈਣ ਭਰਾ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਅੱਛਾ ਪੰਜਾਬੀ ਵੀਰੋ, ਕਈ ਵਾਰ ਵੀਰ ਮੈਨੂੰ ਕਹਿ ਦਿੰਦੇ ਆ ਕਿ ਤੂੰ ਮੁਸਲਮਾਨ ਆ। ਮੈਂ ਵੀਰੋ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਇੱਕ ਆਦਤ ਬਣੀ ਆ ਤੇ ਆਦਤ ਕੋਈ ਇਹ ਚੰਗੀ ਆ, ਕੋਈ ਮਾੜੀ ਆਦਤ ਨਹੀਂ ਹੈਗੀ। ਇਸ ਕਰਕੇ ਇਹ ਚੀਜ਼ ਦਾ ਗੁੱਸਾ ਨਾ ਕਰਿਆ ਕਰੋ, ਸਗੋਂ ਐਪਰੀਸ਼ੀਏਟ ਕਰਿਆ ਕਰੋ, ਠੀਕ ਹੈ ਨਾ। ਮੇਰੇ ਨਾਲ ਹਿੰਦੂ ਭਰਾ ਵੀ ਜੁੜੇ ਆ, ਮੈਂ ਜੈ ਸ਼੍ਰੀ ਰਾਮ ਵੀ ਕਹਿੰਦਾ ਵਾਂ। ਮੇਰੇ ਨਾਲ ਮੁਸਲਮਾਨ ਵੀ ਜੁੜੇ ਆ, ਮੈਂ ਅੱਲਾਹੂ ਅਕਬਰ ਵੀ ਕਹਿੰਦਾ। ਮੈਂ ਹਰ ਧਰਮ ਦਾ ਸਤਿਕਾਰ ਕਰਦਾ। ਸੋ ਅਗਰ ਤੁਸੀਂ ਵੀਡੀਓ ਦੇਖਣੀ ਚਾਲੂ ਕਰਤੀ ਆ, ਵੀਡੀਓ ਨੂੰ ਫੁੱਲ ਬਟਾ ਫੁੱਲ ਸ਼ੇਅਰ ਕਰ ਦਿਓ। ਕੱਲ ਜਿਹੜੀ ਮੈਂ ਵੀਡੀਓ ਪੰਜਾਬੀ ਵੀਰੋ ਪਾਈ ਸੀ ਨਾ ਬਾਂਦਰ ਸੈਨਾ ਵਾਲੇ ਤੇ, ਤੁਸੀਂ ਖਾਲਿਸਤਾਨ ਜਿੰਦਾਬਾਦ, ਸੰਤ ਭਿੰਡਰਾਂ ਵਾਲੇ ਜਿੰਦਾਬਾਦ ਲਿਖ ਲਿਖ ਕੇ ਕਮੈਂਟ ਫੁੱਲ ਕਰਤੇ। ਮੈਂ ਫੁੱਲ ਰਾਜੀ ਹਾਂ ਤੁਹਾਡੇ ਤੇ। ਅੱਜ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ, ਮੁੱਦਾ ਆ ਕਰਨਲ ਦਾ।
ਹੂੰ
ਦੋ ਚਾਰ ਦਿਨ ਹੋ ਗਏ ਆ, ਇੱਕ ਫੌਜ ਦਾ ਕਰਨਲ ਹੀ ਬਾਬਾ ਜੀ, ਫੌਜ ਦਾ ਕਰਨਲ ਹੀ, ਉਹਦਾ ਬੇਟਾ ਢਾਬੇ ਤੇ ਰੋਟੀ ਖਾਣ ਆਏ ਆ।
ਹਾਂਜੀ ਹਾਂਜੀ ਠੀਕ ਆ।
ਸੁਣੀ ਜਾਇਓ ਪੰਜਾਬੀ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ,
ਹਾਂ, ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਜਿਹੜੀ ਹਰ ਇੱਕ ਵੀਰ ਤੱਕ ਪਹੁੰਚ ਜਾਵੇ ਵੀਡੀਓ ਆਪਣੀ।
ਪਹੁੰਚ ਜੇ, ਕਿਉਂਕਿ ਕੋਈ ਵੀ ਕਰਨਲ ਦੇ ਮੁੱਦੇ ਤੇ ਕੋਈ ਬੰਦਾ ਨਹੀਂ ਬੋਲਿਆ। ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਦਰਦੀ ਕਹਿੰਦੇ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਨਹੀਂ ਬੋਲੇ।
ਹੂੰ
ਬੋਲਣਾ ਚਾਹੀਦਾ ਸੀ, ਫੌਜ ਸਾਡੀ ਆ, ਫੌਜ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅੱਛਾ ਬਾਬਾ ਜੀ, ਉਹ ਨਾ ਕਰਨਲ ਤੇ ਉਹਦਾ ਮੁੰਡਾ ਢਾਬੇ ਤੇ ਰੋਟੀ ਖਾਣ ਡੇ ਸੀ, ਕੁਝ ਪੁਲਿਸ ਦੇ ਗੁੰਡੇ ਆਏ।
ਹੂੰ ਦੱਸੋ। ਅੱਛਾ ਅੱਛਾ।
ਮੈਂ ਇਹ ਗੁੰਡੇ ਸ਼ਬਦ ਤਾਂ ਕਿਹਾ ਵੀ ਸਾਰਾ ਮਹਿਕਮਾ ਮਾੜਾ ਨਹੀਂ ਆ,
ਪੰਜਾਬ ਪੁਲਿਸ ਵਿੱਚ ਬਹੁਤ ਸਾਰੇ ਚੰਗੇ ਵੀ ਆ ਵੀਰ ਭਰਾ, ਉਹਨਾਂ ਦਾ ਸਤਿਕਾਰ ਆ ਦਿਲੋਂ।
ਚੰਗੇ ਅਫਸਰ ਵੀ ਆ, ਸਤਿਕਾਰ ਆ, ਕਰ ਕਰਦੇ ਆ ਤੇ ਕਰਦੇ ਰਵਾਂਗੇ।
ਹਾਂ।
ਜਿਹੜੇ ਚੰਗੀ ਡਿਊਟੀ ਨਿਭਾ ਰਹੇ ਉਹਨਾਂ ਨੂੰ ਸਲੂਟ ਆ, ਸਰ ਜੀ ਤੁਹਾਨੂੰ ਸਲੂਟ ਆ। ਅੱਛਾ ਜੀ, ਉਹ ਰੋਟੀ ਖਾਣ ਡੇ, ਇਧਰੋਂ ਪੁਲਿਸ ਵਾਲੇ ਗੁੰਡੇ ਆਏ ਦਸ ਬਾਰਾਂ ਜਾਣੇ।
ਹੂੰ
ਇਹਨਾਂ ਨੇ ਤੂੰ ਤੂੰ ਮੈਂ ਮੈਂ ਹੋਈ ਆ, ਕਰਨਲ ਨੂੰ ਫੜ ਕੇ ਕੁੱਟਿਆ, ਉਹਦੇ ਮੂੰਹ ਦੇ ਉੱਤੇ ਮੁੱਕੇ ਮਾਰੇ।
ਹੂੰ ਠੀਕ ਆ।
ਜਦੋਂ ਕਰਨਲ ਬੇਹੋਸ਼ ਹੋ ਗਿਆ, ਉਹਦੇ ਉੱਤੇ ਉਹਦਾ ਮੁੰਡਾ ਪੈ ਗਿਆ ਵੀ ਮੇਰੇ ਪਿਓ ਨੂੰ ਨਾ ਮਾਰੋ।
ਹੂੰ
ਬੇਹੋਸ਼ ਹੋਏ ਦੇ ਇਹਨਾਂ ਨੇ ਠੁੱਡ ਮੁੱਕੇ ਮਾਰੇ। ਬਾਬਾ ਜੀ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ?
ਅੱਛਾ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਇਹਨਾਂ ਦੀ ਕੋਈ ਕਰਨਲ ਦੇ ਨਾਲ ਕੋਈ ਰੰਜਿਸ਼ ਸੀ ਪੁਰਾਣੀ ਕਿ ਜਾਂ ਕੋਈ?
ਕੋਈ ਰੰਜਿਸ਼ ਨਹੀਂ, ਥੋੜੀ ਉੱਚੀ ਬੋਲੋ, ਕੋਈ ਰੰਜਿਸ਼ ਨਹੀਂ,
ਅੱਛਾ, ਕੋਈ ਗੱਲਬਾਤ ਕੋਈ ਗੱਲਬਾਤ ਕੋਈ ਹੋਈ ਮਾੜੀ ਮੋਟੀ ਕੋਈ ਇਹਨਾਂ ਦੀ ਪਹਿਲਾਂ ਕਦੇ?
ਕੋਈ ਇਹਨਾਂ ਦੀ ਗੱਲਬਾਤ ਨਹੀਂ ਹੋਈ। ਸ਼ਰਾਬ ਨਾਲ ਰੱਜੇ ਟੁੰਨ ਹੋਏ ਆਏ ਆ ਤੇ ਜਿਵੇਂ ਵਰਦੀ ਪਾ ਕੇ ਬੰਦਾ ਆਪਣੇ ਆਪ ਨੂੰ ਜਮਰਾਜ ਝੋਟਾ ਹੀ ਨਹੀਂ ਸਮਝਣ ਡਿਆ ਪੈਂਦਾ ਵੀ ਮੈਂ ਹੀ ਆ, ਮੇਰੇ ਗਾੜੀ ਕੋਈ ਨਹੀਂ।
ਹਾਂ, ਵੀ ਮਤਲਬ ਹੰਗੜਾਊ ਆ ਬੰਦੇ ਅੰਦਰ।
ਚਲੋ ਯਾਰ, ਜੇ ਮੈਂ ਇੱਕ ਗੱਲ ਹੋਰ ਵੀ ਬਾਬਾ ਜੀ ਤੇ ਕਰ ਦਿੰਦਾ, ਚਲੋ ਜੇ ਤੂੰ ਤੂੰ ਮੈਂ ਮੈਂ ਹੋ ਵੀ ਗਈ, ਜਦੋਂ ਅਗਲੇ ਨੇ ਤੁਹਾਨੂੰ ਦੱਸਤਾ ਮੈਂ ਫੌਜ ਦਾ ਕਰਨਲ ਆ, ਤੁਸੀਂ ਕਿਉਂ ਮਾਰਿਆ?
ਹੂੰ ਕਰਦੇ। ਹੂੰ ਹਾਂ,
ਜੇ ਇਹ ਤੇ ਕਰਨਲ ਬਾਬਾ ਫੌਜ ਦੇ ਔਨ ਡਿਊਟੀ ਬੰਦਾ, ਇਹਨੂੰ ਕੁੱਟਿਆ, ਜੇ ਸਾਡੇ ਦੇਸ਼ ਦਾ ਸੇਵਕ ਆ, ਜੇ ਸਾਡੇ ਵਰਗੇ ਨੂੰ ਇਹ ਪੁਲਿਸ ਕੁੱਟ ਦਿੰਦੀ, ਸਾਡਾ ਤੇ ਬਣਨਾ ਹੀ ਕੱਖ ਨਹੀਂ ਸੀਗਾ।
ਦੇਸ਼ ਦਾ ਸੇਵਕ ਕੱਖ ਨਹੀਂ ਬਣਨਾ। ਗੱਲ ਹੁਣ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਇਹ ਗੱਲ ਦਾ ਸਵਾਲ ਪਾਇਆ ਮੈਨੂੰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਜਿਹੜੇ ਬੰਦੇ ਹਰੇਕ ਮਹਿਕਮੇ ਦੇ ਵਿੱਚ ਚੰਗਾ ਕੰਮ ਕਰਦੇ ਆ, ਉਹਨਾਂ ਦਾ ਅਸੀਂ ਤਹਿ ਦਿਲੋਂ ਆਪਣਾ ਦਿਲੋਂ ਸਤਿਕਾਰ ਕਰਦੇ ਆ।
ਸਤਿਕਾਰ ਕਰਦੇ ਆ।
ਜਿਹੜੇ ਬੰਦੇ ਚਾਹੇ ਉਹ ਕੋਈ ਗੁਰੂ ਦਾ ਬਾਣਾ ਪਾ ਕੇ ਮਾੜਾ ਚੰਗਾ ਕੰਮ ਕਰਨ ਡਿਆ, ਚਾਹੇ ਉਹ ਮਹਿਕਮੇ ਦੇ ਵਿੱਚ ਕੋਈ ਮਾੜਾ ਚੰਗਾ ਕੰਮ ਕਰਨ ਡਿਆ, ਅਸੀਂ ਉਹਨੂੰ ਲਾਹਨਤਾਂ ਪਾਵਾਂਗੇ, ਉਹਦੇ ਵਾਸਤੇ ਦੁਰਲਾਹਨਤਾਂ ਹੀ ਉਹ ਖੱਟੂਗਾ।
ਲਾਹਨਤਾਂ
ਤੇ ਵੇਖੋ, ਪੰਜਾਬ ਪੁਲਿਸ ਜਿਹੜੀ ਆ, ਇਹਨਾਂ ਨੂੰ ਤਾਂ ਕਰਕੇ ਗੌਰਮੈਂਟ ਨੇ ਬਣਾਇਆ, ਇਹ ਸਮਾਜ ਦੀ ਸੇਵਾ ਕਰਨ ਵਾਸਤੇ ਇਹਨਾਂ ਨੂੰ ਬਣਾਇਆ, ਨਾ ਕਿ ਇਹਨਾਂ ਨੂੰ ਸ਼ਰਾਬਾਂ ਪੀ ਕੇ ਰੋਡਾਂ ਉੱਤੇ ਆਮ ਜਨਤਾ ਦੇ ਨਾਲ, ਆਵਾਮ ਦੇ ਨਾਲ ਗੁੰਡਾਗਰਦੀ ਕਰਨ ਵਾਸਤੇ ਬਣਾਇਆ। ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਜਿਹੜੇ ਸ਼ਰਾਬਾਂ ਪੀ ਕੇ ਦਿਨ ਦਿਹਾੜੇ ਗੁੰਡਾਗਰਦੀਆਂ ਕਰਦੇ, ਕਈ ਕੋ ਕਰਦੇ ਫਿਰਦੇ ਨੇ, ਟੌਰ ਤੇ ਆਪਣਾ ਧੌਂਸ ਜਮਾਉਂਦੇ ਨੇ ਨਾ ਲੋਕਾਂ ਦੇ ਉੱਤੇ, ਇਹਨਾਂ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ।
ਬਿਲਕੁਲ
ਜਿੱਦਣ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਨੱਥ ਪਾਓਗੇ ਨਾ, ਉਦਣ ਤੁਹਾਡਾ ਹੋਰ ਵੀ ਸਤਿਕਾਰ ਅਸੀਂ ਵੱਧ ਤੋਂ ਵੱਧ ਕਰਾਂਗੇ ਵੀ ਤੁਸੀਂ ਵਾਕਿਆ ਸਰਕਾਰ ਨੇ ਕੋਈ ਵਧੀਆ ਕੰਮ ਕੀਤਾ ਆ। ਵੇਖੋ, ਇੱਕ ਆਮ ਜਿਹੜਾ ਬੰਦਾ ਜਿਹੜਾ ਤੁਰਿਆ ਜਾਣ ਡਿਆ, ਉਹਨੂੰ ਪੁਲਿਸ ਵਾਲੇ ਨੇ ਕੁੱਟ ਦਿੱਤਾ, ਤੇ ਇੱਕ ਵੇਖੋ ਦੇਸ਼ ਦਾ ਸੇਵਕ ਕਰਨਲ, ਕਰਨਲ ਬਹੁਤ ਵੱਡੀ ਉੱਚੀ ਪਦਵੀ ਹੁੰਦੀ ਆ, ਕੋਈ ਛੋਟੀ ਮਾੜੀ ਮੋਟੀ ਚੀਜ਼ ਨਹੀਂ ਹੁੰਦੀ, ਤੇ ਉਹਦੇ ਹੱਕ ਦੇ ਵਿੱਚ ਕੋਈ ਵੀ ਪ੍ਰਾਣੀ ਜਿਹੜਾ ਆ ਸੋਸ਼ਲ ਮੀਡੀਆ ਤੇ ਮੂੰਹ ਪਾੜ ਪਾੜ ਕੇ ਹਰੇਕ ਮੁੱਦੇ ਉੱਤੇ ਬੋਲਣ ਨੂੰ ਫਿਰਦੇ ਲੋਕ, ਤੇ ਉਹ 'ਤੇ ਬੋਲੇ ਨਹੀਂ, ਉਹਦੇ ਹੱਕ ਦੇ ਵਿੱਚ ਬੋਲੇ ਨਹੀਂ।
ਛੋਟੀ ਮੋਟੀ ਨਹੀਂ ਹੁੰਦੀ।
ਕੀ ਗੱਲ, ਤੁਹਾਡੀਆਂ ਉਹ ਦੇਸ਼ ਦੇ ਉੱਤੇ ਰਾਖੀਆਂ ਨਹੀਂ ਕਰਦੇ ਫਿਰਦੇ? ਤੁਹਾਡੀਆਂ ਦੇਸ਼ ਦੇ ਵਿੱਚ ਸੇਵਾਵਾਂ ਨਹੀਂ ਕਰਦੇ ਫਿਰਦੇ? ਤੁਸੀਂ ਉਹਨਾਂ ਦਾ ਕਰਕੇ ਚੈਨ ਦੀ ਨੀਂਦ ਰਾਤ ਨੂੰ ਸੌ ਸੌ ਸਕਦੇ ਆ।
ਬਿਲਕੁਲ ਬਿਲਕੁਲ
ਜੇਕਰ ਉਹ ਨਾ ਹੋਣ ਤਾਂ ਤੁਸੀਂ ਚੈਨ ਦੀ ਨੀਂਦ ਨਹੀਂ ਸੌ ਸਕਦੇ। ਕੀ ਗੱਲ, ਤੁਹਾਡਾ ਫਰਜ਼ ਨਹੀਂ ਬਣਦਾ? ਉਹ ਨਹੀਂ ਪੰਜਾਬੀ ਭਰਾ ਆਪਣਾ? ਤੁਸੀਂ ਯਾਰ ਪੁਲਿਸ ਤੋਂ ਤੁਹਾਨੂੰ ਡਰ ਕਾਹਦਾ? ਜਿਹੜਾ ਬੰਦਾ ਝੂਠਾ ਉਹਨੂੰ ਸ਼ਰੇਆਮ ਕਹੋ ਝੂਠਾ ਆ, ਜਿਹੜਾ ਬੰਦਾ ਚੰਗਾ ਉਹਨੂੰ ਸ਼ਰੇਆਮ ਕਹੋ ਵੀ ਚੰਗਾ ਬੰਦਾ ਵਧੀਆ ਕੰਮ ਕਾਰ ਕਰਨ ਡਿਆ ਆ। ਤੁਸੀਂ ਉਹਨੂੰ ਕਾਹਦੇ ਵਾਸਤੇ ਉਹਦੇ ਹੱਕ 'ਚ ਕਿਉਂ ਨਹੀਂ ਆਵਾਜ਼ ਬੁਲੰਦ ਕੀਤੀ? ਗੁੱਸਾ ਸਾਨੂੰ ਇਹ
ਬਾਬਾ ਜੀ, ਦੇਖੋ ਅਸੀਂ ਵੀ ਲੇਟ ਹੋ ਗਏ ਆ, ਸਾਨੂੰ ਵੀ ਚਾਹੀਦਾ ਸੀ ਉਸੇ ਟਾਈਮ ਬੋਲਣਾ।
ਆ। ਗੱਲ ਗੱਲ ਪਤਾ ਕੀ ਯਾਰ, ਮੈਂ ਆਪ ਕੰਮਾਂ ਕਾਰਾਂ ਦੇ ਵਿੱਚ ਪੜਾਅ ਦੇ ਉੱਤੇ ਰੁੱਝਾ ਤੇ ਤੂੰ ਅੱਜ ਆਪਾਂ ਇਕੱਠੇ ਮੇਲ ਕਰਕੇ, ਅੱਜ ਕੁਦਰਤੀ ਮੇਲ ਹੋਇਆ ਤੇ ਆਪਾਂ ਚਲੋ ਇਸ ਵਿਸ਼ੇ ਉੱਤੇ ਆਪਾਂ ਵੀਡੀਓ ਜਾਰੀ ਕਰ ਰਹੇ ਹਾਂ ਸੰਗਤ ਦੇ ਵਿੱਚ।
ਹੂੰ ਬਿਲਕੁਲ। ਭਗਵੰਤ ਮਾਨ
ਹੁਣ ਜੇਕਰ ਤੁਸੀਂ ਸਾਡੇ ਦਿਲ ਦੇ ਨਾਲ ਗੱਲ ਦੇ ਨਾਲ ਸਹਿਮਤ ਆ, ਤੁਸੀਂ ਸਾਡੇ ਮਨ ਦੇ ਨਾਲ ਸਹਿਮਤ ਆ, ਤੁਸੀਂ ਸਾਡੀ ਵੀਡੀਓ ਨਾਲ ਸਹਿਮਤ ਆ, ਤੇ ਇਹ ਵੀਡੀਓ ਨੂੰ ਸਾਰੇ ਜਣੇ ਉੱਥੋਂ ਤੱਕ ਪਹੁੰਚਾ ਜ਼ਰੂਰ ਦਿਓ ਕਿ ਕਿਉਂਕਿ ਅਸੀਂ ਕਰਨਲ ਦੇ ਹੱਕ ਦੀ ਗੱਲ ਕਰਦੇ ਆ। ਜਿਹੜਾ ਬੰਦਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਗੁੰਡਾਗਰਦੀ ਕਰਦਾ, ਉਹਦੇ ਅਸੀਂ ਬਿਲਕੁਲ ਵੀ ਹੱਕ ਦੇ ਵਿੱਚ ਨਹੀਂ। ਅਸੀਂ ਇਹ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਜਿਹੜੇ ਔਨ ਡਿਊਟੀ ਸ਼ਰਾਬਾਂ ਪੀ ਕੇ ਤੇ ਲੋਕਾਂ ਉੱਤੇ ਗੁੰਡਾਗਰਦੀ ਕਰਦੇ ਫਿਰਦੇ ਨੇ। ਸਾਨੂੰ ਵੀ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਹੈਗੇ ਆ ਪੰਜਾਬ ਪੁਲਿਸ ਵਾਲੇ ਯਾਰ, ਇਹ ਕੋਈ ਗੱਲ ਥੋੜ੍ਹੀ ਆ।
ਚਾਹੇ
ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਇਹੋ ਗੱਲ ਆ ਵੀ ਉਹ ਉਹਨਾਂ ਦੀ ਮੈਂ ਅੱਜ ਤੱਕ ਕੋਈ ਗੱਲ ਨਹੀਂ ਸੁਣੀ ਮਾੜੀ ਚੰਗੀ, ਵੀ ਗੱਲਬਾਤ ਸੁਣੀ ਹੈ ਵੀ ਲੋਕਾਂ ਨੂੰ ਸ਼ਰਾਬਾਂ ਪੀ ਕੇ ਤੇ ਔਨ ਡਿਊਟੀ ਲੋਕਾਂ ਨੂੰ ਕੁੱਟਦੇ ਫਿਰਨ ਤੇ ਜਾਂ ਉਹ ਰਿਸ਼ਵਤਖੋਰੀ ਕਰਦੇ ਫਿਰਨ, ਬਿਲਕੁਲ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਯਾਰ।
ਬਿਲਕੁਲ ਬਿਲਕੁਲ ਨਹੀਂ ਸੁਣੀ, ਕੁੱਟਦੇ ਫਿਰਨ ਫਿਰਨ।
ਸਾਡੇ ਵੀ ਰਿਸ਼ਤੇਦਾਰ ਹੈਗੇ ਆ।
ਚੰਗੀਆਂ ਬਾਬਾ ਜੀ, ਚੰਗੀਆਂ ਤਨਖਾਹਾਂ ਵਾ, ਐਸ ਚਾਹੇ ਕੋਈ ਐਸ ਐਸ ਪੀ ਆ, ਚਾਹੇ ਕੋਈ ਐਸਪੀ ਆ, ਚਾਹੇ ਡੀਐਸਪੀ, ਚਾਹੇ ਇੰਸਪੈਕਟਰ ਆ ਤੇ ਚਾਹੇ ਹੌਲਦਾਰ, ਤੁਹਾਨੂੰ ਖੁੱਲੀਆਂ ਵਧੀਆ ਤਨਖਾਹਾਂ ਮਿਲਦੀਆਂ, ਇਹਨਾਂ ਨੂੰ ਤੇ ਰਿਸ਼ਵਤ ਲੈਣੀ ਨਹੀਂ ਚਾਹੀਦੀ ਸਗੋਂ ਬਾਬਾ ਜੀ।
ਆਹੋ ਹਾਂ, ਲੈਣੀ ਨਹੀਂ ਚਾਹੀਦੀ,
ਸੋ ਮੈਂ ਨਾ ਇੱਕ ਗੱਲ ਮੈਨੂੰ ਭੁੱਲ ਜਾਣੀ, ਮੈਂ ਪਹਿਲਾਂ ਕਰ ਦਵਾਂ। ਭਗਵੰਤ ਮਾਨ ਜੀ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ। ਤੁਹਾਨੂੰ ਚਾਹੀਦਾ ਸੀ ਉਸੇ ਵੇਲੇ ਇਹਨਾਂ ਜਿੰਨਾ ਪੁਲਿਸ ਅਫਸਰਾਂ ਨੇ ਕਰਨਲ ਨੂੰ ਕੁੱਟਿਆ ਆ, ਤੁਹਾਨੂੰ ਚਾਹੀਦਾ ਸੀ ਨੌਕਰੀ 'ਚੋਂ ਇਹਨਾਂ ਨੂੰ ਬਰਖਾਸਤ ਕਰਦੇ, ਇਹਨਾਂ ਨੂੰ ਕੱਢੋ ਬਾਹਰ, ਨਵੇਂ ਮੁੰਡੇ ਯੰਗ ਮੁੰਡੇ ਭਰਤੀ ਕਰੋ, ਹੋਰ ਨਵੇਂ ਮੁੰਡੇ ਭਰਤੀ ਕਰੋ।
ਰਫਾ ਦਫਾ ਕਰਨ ਨੂੰ ਪਰਨਾ। ਹਾਂ
ਅੱਛਾ ਬਾਬਾ ਜੀ, ਗੱਲ ਇਸ ਤਰ੍ਹਾਂ ਆ।
ਹਾਂ ਹੁਣ ਮੈਂ ਇੱਕੋ ਮੈਨੂੰ ਚੇਤਾ ਭੁੱਲ ਜਾਣਾ, ਮੈਂ ਗੱਲ ਕਰਦਾ ਆ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਜਵਾਨ ਆ ਤੇ ਉਹ ਭਾਵੇਂ ਚਲੋ ਸਾਡੇ ਸਾਡੀ ਗੱਲ ਤੁਹਾਨੂੰ ਪੰਜਾਬ ਸਰਕਾਰ ਨੂੰ ਚੰਗੀ ਲੱਗੇ ਚਾਹੇ ਨਾ ਲੱਗੇ, ਉਹਨਾਂ ਨੇ ਐਡੇ ਐਡੇ ਢਿੱਡ ਉਹਨਾਂ ਨੇ ਗਾਂਹ ਕੱਢੇ ਆ ਤੇ ਐਡਾ ਐਡਾ ਉਹਨਾਂ ਨੇ ਪਿੱਛੇ ਨੂੰ ਬੈਗ ਛੱਡੀ ਆ ਤੇ ਉਹ ਐਡੀ ਐਡੀ ਤਗੜੀ ਬੈਲਟ ਉਹਨਾਂ ਨੇ ਬੱਧੀ, ਭੱਜਾ ਨਾ ਕੋਈ ਜਾਂਦਾ ਨਹੀਂ, ਉਹ ਮੈਂ ਕੁਰਸੀ ਤੋੜਨ ਤੱਕ ਜਾਂਦੇ, ਕੁਰਸੀ ਤੋਂ ਉਹਨਾਂ ਕੋਲ ਐ ਉੱਠਿਆ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕਰੋ ਕਰੋ, ਬਿਲਕੁਲ ਉਹਨਾਂ ਕਰਨਾ
ਉਹ ਭਰਾਵੋ, ਉਹਨਾਂ ਨੂੰ ਵਿਚਾਰਿਆਂ ਨੂੰ ਤੁਸੀਂ ਰਿਟਾਇਰਮੈਂਟ ਕਰੋ ਤੇ ਨੌਜਵਾਨ ਜਿਹੜੇ ਯੰਗ ਮੁੰਡੇ ਆ ਨਾ, ਇਹਨਾਂ ਨੂੰ ਭਰਤੀ ਕਰੋ ਤੇ ਇਹਨਾਂ ਨੂੰ ਮੌਕਾ ਦਿਓ।
ਰਿਟਾਇਰਮੈਂਟ ਕਰੋ।
ਉਹਨਾਂ ਕੋਲ ਵਿਚਾਰਿਆਂ ਕੋਲ ਤੇ ਇੱਕ ਸਹਿਆ ਨਹੀਂ ਫੜਿਆ ਜਾਣਾ ਤੇ ਬੰਦਾ ਉਹਨਾਂ ਨੇ ਕੀ ਫੜ ਲੈਣਾ? ਜੇ ਸਹਿਆ ਆਖੇ ਨਾ ਵੀ ਖੁੱਡੇ 'ਚ ਸਹਿਆ ਫੜ ਕੇ ਵਿਖਾ, ਉਹ ਕੋਲ ਵੀ ਨਹੀਂ ਫੜਿਆ ਜਾਣਾ।
ਉਹ ਨਹੀਂ ਫੜੇ। ਮੈਂ ਨਾ ਕਰਨਲ ਦੀ ਵਾਈਫ ਦੀ ਵੀਡੀਓ ਦੇਖਦਾ ਪਿਆ ਸੀ ਬਾਬਾ ਜੀ।
ਹਾਂ
ਕਰਨਲ ਦੀ ਵਾਈਫ ਨੂੰ ਉਹ ਪੁਲਿਸ ਵਾਲੇ ਨੇ ਵੀਡੀਓ ਕਾਲ ਤੇ ਗੱਲਬਾਤ ਕੀਤੀ ਜਿਨ੍ਹਾਂ ਨੇ ਕੁੱਟਿਆ ਸੀ।
ਹੂੰ
ਉਹ ਆਂਦਾ, ਭੈਣ ਜੀ ਮੇਰੇ ਕੋਲ ਗਲਤੀ ਹੋ ਗਈ ਆ।
ਹਾਂ,
ਉਹਨੇ ਆਖਿਆ ਬੜੀ ਟੁੱਟ ਟੁੱਟ ਕੇ ਗੁੱਸਾ ਯਾਰ ਉਹਨੇ ਬੋਲਣਾ।
ਗੁੱਸਾ ਹੋਣਾ ਯਾਰ ਹੋਰ।
ਉਹ ਆਂਦੀ ਆ ਵੀ ਤੁਸੀਂ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ ਕੁੱਟਿਆ, ਮੇਰੇ ਮੁੰਡੇ ਨੂੰ ਕੁੱਟਿਆ, ਤੁਸੀਂ ਖੜੇ ਹੋ ਜਾਓ ਉਸੇ ਢਾਬੇ ਤੇ, ਉਦਾਂ ਹੀ ਤੁਹਾਡੇ ਮੂੰਹ ਤੇ ਚਪੇੜਾਂ ਮਾਰੂੰਗੀ ਤੇ ਫਿਰ ਮਾਫ ਕਰੂੰਗੀ।
ਹੂੰ ਤੇ ਹੋਰ ਫੇਰ ਇਹੋ ਹੀ ਹੋਣਾ, ਇਹੋ ਹਾਂ ਸਹੀ ਆ।
ਸਹੀ ਆ ਨਾ? ਉਹ ਆਂਦਾ ਨਹੀਂ ਭੈਣ ਜੀ, ਨਹੀਂ ਭੈਣ ਜੀ, ਲੱਖ ਦੀ ਲਾਹਣਤ ਗੁੰਡਿਓ ਤੁਹਾਡੇ ਦੇ, ਲੱਖ ਦੀ ਲਾਹਣਤ। ਤੁਸੀਂ ਇੱਕ ਨਿਹੱਥੇ ਨੂੰ ਕੁੱਟਿਆ, ਜਿਹੜਾ ਦੇਸ਼ ਦੀ ਸੇਵਾ ਕਰਦਾ ਪਿਆ ਉਹਨੂੰ ਕੁੱਟਿਆ, ਸਾਡੇ ਵਰਗਿਆਂ ਦਾ ਕੀ ਹਾਲ ਹੋਊਗਾ ਲਾਹਣਤੀਓ।
ਹਾਂ, ਜਿਹੜੀ ਗੱਲ ਸੁਣ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਇਹ ਕੀ ਕਰਨ ਡਏ? ਪੰਜਾਬ ਪੁਲਿਸ ਦਾ ਅਕਸ ਜਿਹੜਾ ਆ ਉਹਨੂੰ ਖਰਾਬ ਕਰਨ ਡਏ ਬੜੇ ਤਕੜੇ ਹੋ ਕੇ।
ਖਰਾਬ ਕਰਦੇ ਪਏ ਆ।
ਸਭ ਤੋਂ ਵੱਡਾ ਅਕਸ ਤੁਸੀਂ ਪੰਜਾਬ ਸਰਕਾਰ ਦੀ ਜਿਹੜੀ ਵਰਦੀ ਦਿੱਤੀ ਹੋਈ ਨਾ ਪੰਜਾਬ ਪੁਲਿਸ ਦੀ, ਉਹਦਾ ਸਭ ਤੋਂ ਵੱਡਾ ਅਕਸ ਤੁਸੀਂ ਖਰਾਬ ਕਰਨ ਦੇ ਤੇ ਕਰ ਵੀ ਦਿੱਤਾ ਆ। ਕਿਉਂਕਿ ਜੇ ਚੰਗਾ ਕਰੋਗੇ ਤਾਂ ਲੋਕਾਂ ਕੋਲੋਂ ਚੰਗਾ ਸੁਣੋਗੇ, ਜੇ ਮੰਦਾ ਕਰੋਗੇ ਤਾਂ ਲੋਕਾਂ ਦੇ ਕੋਲੋਂ ਮੰਦਾ ਸੁਣੋਗੇ। ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਡੇ ਵੀ ਮਿਲਣ ਵਰਤਣ ਵਾਲੇ ਹੈਗੇ ਆ, ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਹੈਗੇ ਨੇ ਪੰਜਾਬ ਪੁਲਿਸ ਦੇ ਵਿੱਚ। ਐਡੀ ਗੱਲ ਨਹੀਂ ਕਿ ਅਸੀਂ ਵੀ ਸਾਨੂੰ ਇਹਨਾਂ ਦੇ ਬਾਰੇ ਪਤਾ ਨਹੀਂਗਾ।
ਹੂੰ
ਜਿੱਥੇ ਗੱਲ ਸੱਚ ਦੀ ਆਉਂਦੀ ਉੱਥੇ ਸੱਚ ਦੇ ਵਾਸਤੇ ਖੜ ਜਾਇਆ ਕਰੋ। ਐਵੇਂ ਕਦੀ ਕਿਸੇ ਦੇ ਉੱਤੇ ਕਦੀ ਕਿਸੇ ਦੇ ਉੱਤੇ ਹੋਰ ਚੀਜ਼ਾਂ ਤੇ ਬੋਲਦੇ ਫਿਰਦੇ ਆ। ਕਿਸੇ ਕਿਸੇ ਬੰਦੇ ਉੱਤੇ ਵੀ ਵੀਡੀਓ ਪਾ ਲਿਆ ਕਰੋ ਹੱਕ ਸੱਚ ਦੇ ਉੱਤੇ।
ਮੈਂ ਸਾਰੇ ਸਮਾਜ ਸੇਵੀਆਂ ਨੂੰ ਕਹਿਣਾ ਵੀ ਕਿੱਥੇ ਮਰ ਗਏ ਜੇ ਤੁਸੀਂ?
ਉਹੀ ਤੇ ਗੱਲ ਹੈ ਨਾ।
ਤੁਸੀਂ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਅਸੀਂ ਪੰਜਾਬ ਦੇ ਰਾਖੇ ਆ, ਕਰਨਲ ਦੇ ਮੁੱਦੇ ਤੇ ਕਿਉਂ ਨਹੀਂ ਕੋਈ ਬੋਲਿਆ?
ਭਗਵੰਤ ਮਾਨ ਦਾ ਬਿਆਨ ਕਿਹੜਾ ਆ ਗਿਆ?
ਭਗਵੰਤ ਮਾਨ ਖੁਦ ਨਹੀਂ ਬੋਲਿਆ।
ਖੁਦ ਨਹੀਂ ਬੋਲਿਆ।
ਮੈਂ ਆਵੇ ਜੋੜਦਾ ਤੇਰੇ ਗਾੜੀ ਹੱਥ, ਦੋ ਹਜ਼ਾਰ ਸਤਾਈ ਤੱਕ ਤੇਰੀ ਸਰਕਾਰ ਆ, ਮੁੜ ਕੇ ਸਰਕਾਰ ਬਦਲੀ ਹੋ ਜਾਣੀ ਆ।
ਹਾਂ
ਤੂੰ ਜੇ ਕਰਨਾ ਚਾਹੁੰਦਾ ਕੁਝ ਤੇ ਹੁਣ ਕਰਕੇ ਦਿਖਾ, ਠੀਕ ਹੈ ਨਾ?
ਨਾ।
ਅਸੀਂ ਤਾਂ ਕਰਨਲ ਦੀ ਸਪੋਰਟ ਕਰਦੇ ਆ, ਪੂਰੀ ਦਿਲੋਂ ਸਪੋਰਟ ਆ। ਇਹ ਮੇਰੀ ਵੀਡੀਓ ਸ਼ੇਅਰ ਕਰਕੇ ਕਰਨਲ ਦੀ ਫੈਮਿਲੀ ਤੱਕ ਪਹੁੰਚਾ ਦਿਓ। ਜਿੱਥੇ ਸਾਨੂੰ ਆਉਣਾ ਪਿਆ ਉੱਥੇ ਬਾਬਾ ਜੀ ਉਹਦੇ ਨਾਲ ਚੱਲਾਂਗੇ ਅਸੀਂ।
ਚੱਲਾਂਗੇ ਯਾਰ, ਚੱਲਾਂਗੇ ਜ਼ਰੂਰ, ਨਾਲ ਚੱਲਾਂਗੇ। ਪਰ ਜਿਹੜੀ ਵੇਖੋ ਪੰਜਾਬ ਪੁਲਿਸ ਵਾਲੇ ਉਹ ਵੀ ਆਪਣੇ ਭਰਾ ਨਾ, ਕਰਨਲ ਕੌਣ ਉਹ ਵੀ ਆਪਣਾ ਭਰਾ ਨਾ, ਤੇ ਆਪਾਂ ਵੀ ਉਹਨਾਂ ਦੇ ਭਰਾ ਹੈ ਨਾ।
ਭਰਾ ਆ, ਭਰਾ ਆ, ਬਿਲਕੁਲ।
ਜੇਕਰ ਭਰਾਵਾਂ ਭਰਾਵਾਂ ਵਿੱਚ ਇਹੋ ਜਿਹੀ ਕੋਈ ਲੜਾਈ ਝਗੜਾ ਕੋਈ ਪੈ ਹੀ ਗਿਆ ਆ, ਉਹਨੂੰ ਮੰਨ ਲਓ ਜੇ ਸ਼ਰਾਬ ਪੀਤਿਆਂ ਜੇ ਪੁਲਿਸ ਵਾਲੇ ਨੇ ਇਹ ਕੰਮ ਕਰਤਾ ਤੇ ਮਾਫੀ ਮੰਗ ਲੈਂਦੇ। ਮਾਫੀ ਮੰਗ ਕੇ ਕਹਿੰਦੇ ਵੀ ਭਰਾ ਤੂੰ ਦੇਸ਼ ਦਾ ਰਾਖਾ ਆ, ਅਸੀਂ ਇੱਕ ਛੋਟੇ ਜਿਹੇ ਪੰਜਾਬ ਦੇ ਰਾਖੇ ਆ, ਤੂੰ ਸਾਡੇ ਤੋਂ ਵੱਡਾ, ਸਾਡੇ ਕੋਲ ਗਲਤੀ ਹੋ ਗਈ ਆ ਤੇ ਆ ਅਸੀਂ ਆਹੋ
ਉਸੇ ਟਾਈਮ ਮੰਗ ਲੈਂਦਾ ਜਾਂ ਅਗਲੇ ਦਿਨ ਮੰਗ ਲੈਂਦੇ, ਪਰ ਹੁਣ ਮੰਗਣ ਦੇ ਕਰਨਲ ਦੀ ਵਾਈਫ, ਕਈ ਆਖਣ ਦੇ ਕਰਨਲ ਦੀ ਵਾਈਫ ਨੂੰ ਬੋਲਣ ਦਾ ਨਹੀਂ ਪਤਾ, ਗਾਲਾਂ ਕੱਢਦੀ।
ਹੂੰ
ਓਏ ਹੋਰ ਫੁੱਲਾਂ ਦੇ ਹਾਰ ਪਾਵੇ।
ਲੈ
ਜਦੋਂ ਉਹਦੇ ਖਸਮ ਨੂੰ ਕੁੱਟਿਆ ਆ, ਉਹਦੇ ਮੁੰਡੇ ਨੂੰ ਕੁੱਟਿਆ, ਤੇ ਉਹ ਫੁੱਲਾਂ ਦੇ ਹਾਰ ਪਾਵੇ।
ਆਹੋ
ਇਹਨਾਂ ਲਾਹਨਤੀ ਗੁੰਡਿਆਂ ਨੂੰ ਇਦਾਂ ਹੀ, ਇਹ ਜਿਹੜੇ ਗੁੰਡੇ ਆ ਨਾ ਪੰਜਾਬ ਪੁਲਿਸ ਦੇ ਵਿੱਚ ਗੁੰਡੇ, ਸਾਨੂੰ ਕਿਸੇ ਦਾ ਡਰ ਨਹੀਂ ਮਾਰਿਆ।
ਹੱਦ ਹੋ ਗਈ ਯਾਰ। ਹੂੰ
ਅਸੀਂ ਸਿਰਫ ਡਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਕੋ, ਦਿਲ ਖੋਲ ਕੇ ਬੋਲਦੇ ਹਾਂ।
ਬਸ
ਦੂਜੀ ਗੱਲ ਪੰਜਾਬੀ ਹੁਣ ਤੁਹਾਡੇ ਸਿਰ ਤੇ ਆ। ਮੈਂ ਵਾਰ-ਵਾਰ ਕਹਿੰਦਾ ਵੀ ਲਾਈਕ ਦੇ ਨਾਲ, ਕਮੈਂਟ ਦੇ ਨਾਲ, ਸ਼ੇਅਰ ਦੇ ਨਾਲ, ਮੈਂ ਹਰ ਵੀਡੀਓ 'ਚ ਕਹਿੰਦਾ ਵੀ ਗੱਡੀਆਂ ਨਹੀਂ ਆ ਜਾਂਦੀਆਂ। ਜਦੋਂ ਤੁਸੀਂ ਲਾਈਕ ਕਰਦੇ ਜੇ ਇੱਕ ਹੌਸਲਾ ਮਿਲਦਾ ਵੀ ਸਾਡੇ ਨਾਲ ਵੀਰ ਸਹਿਮਤ ਆ।
ਨਾ ਸਹਿਮਤ ਆ
ਇਹੋ ਗੱਲ ਹੀ, ਹੋਰ ਅਸੀਂ ਗੱਡੀਆਂ ਲੈ ਲੈਣੀਆਂ ਕਿਤੇ।
ਯਾਰ। ਗੱਡੀਆਂ ਕਹਿੰਦੇ ਇਹੋ ਜਿਹੇ ਕੰਮਾਂ 'ਚ ਕੋਈ ਗੱਡੀਆਂ ਲੈਣੀਆਂ ਕਹਿੰਦੇ, ਮਿਹਨਤ ਕਰਨੀ ਪੈਂਦੀ, ਦਸਾਂ ਨੌਵਾਂ ਦੀ ਕਿਰਤ ਕਰਕੇ ਸਾਰਾ ਕੁਝ ਮਿਲਦਾ ਹੁੰਦਾ ਆ। ਆ ਯਾਰ ਅਸੀਂ ਤੁਹਾਡੇ ਹੱਕ 'ਚ ਵੀਡੀਓ ਪਾਉਣ ਡਏ ਆ, ਕਿਸੇ ਵੀ ਪੰਜਾਬ 'ਚ ਕੋਈ ਹਰਜ ਮਰਜ ਬਣਦੀ ਅਸੀਂ ਤੁਹਾਡੇ ਨਾਲ ਇਹ ਲੋਕਾਂ ਨੂੰ ਗੱਲਬਾਤ ਕਰਕੇ ਇਕੱਠੇ ਕਰਦੇ ਆ।
ਬਿਲਕੁਲ ਬਿਲਕੁਲ।
ਏਕਤਾ ਦੇ ਵਿੱਚ ਬਲ ਹੁੰਦਾ, ਕਹਿੰਦੇ ਰੱਸੀ ਜਲ ਜਾਂਦੀ ਆ ਤੇ ਪਰ ਉਹਦਾ ਬਲ ਨਹੀਂ ਜਾਂਦਾ। ਇਹੋ ਗੱਲ ਆ ਵੀ ਪੰਜਾਬੀਆਂ ਤੇ ਜਿੰਨਾ ਮਰਜ਼ੀ ਕਸ਼ਟ ਆ ਜੇ ਨਾ, ਪੰਜਾਬੀ ਜਦੋਂ ਇਕੱਠੇ ਹੋ ਜਾਣ ਨਾ, ਫਿਰ ਇਹੋ ਜਿਹੇ ਜਲਣ ਜਲਾਉਣ ਵਾਲੇ ਬੜੇ ਆਉਂਦੇ ਨੇ, ਫਿਰ ਵੀ ਪਰਵਾਹ ਨਹੀਂ ਕਰੀਦੀ ਕਿਸੇ ਚੀਜ਼ ਦੀ।
ਸੋ ਦੋਸਤੋ, ਜਿਆਦਾ ਲੰਮੀ ਵੀਡੀਓ ਹੋ ਜਾਣੀ ਮੁੜ ਕੇ ਤੁਸੀਂ ਸੁਣਦੇ ਘੱਟ ਜੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ
ਸੋ ਇੰਨੀਆਂ ਮੇਰੀਆਂ ਬੇਨਤੀਆਂ, ਜਿਹੜੀ ਕੱਲ ਵਾਲੀ ਕੱਲ ਵਾਲੀ ਵੀਡੀਓ ਪਾਈ ਸੀ ਤੁਸੀਂ ਰੱਜ ਕੇ ਪਿਆਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਫਿਰ ਕਿਸੇ ਨਵੇਂ ਮੁੱਦੇ ਤੇ ਅਸੀਂ ਬੋਲਾਂਗੇ, ਅਸੀਂ ਹਾਜ਼ਰ ਹਾਂ, ਅਸੀਂ ਬੋਲਦੇ ਰਵਾਂਗੇ, ਚਾਹੇ ਕੋਈ ਬੋਲੇ ਚਾਹੇ ਕੋਈ ਨਾ ਬੋਲੇ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ।
ਨਾ ਹਾਜ਼ਰ ਆ। ਹਾਂ
ਸੋ ਬਾਬਾ ਜੀ ਲਈਏ।
ਮੈਂ ਹੁਣ ਇੱਕ ਗੱਲ ਤੈਨੂੰ ਦੱਸਦਾ, ਖਲੋ ਇੱਕੋ ਮਿੰਟ ਖਲੋਇਆ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਕਰੋ।
ਮੈਂ ਹੁਣ ਇਹ ਕਹਿਣਾ ਚਾਹੁੰਦਾ, ਕਈ ਲੋਕ ਪਤਾ ਕੀ ਕਹਿ ਦਿੰਦੇ ਆ, ਤੁਸੀਂ ਸੋਸ਼ਲ ਮੀਡੀਆ ਤੇ ਬੋਲਣ ਜੋਗੇ ਹੀ ਆ, ਤੁਸੀਂ ਆਹ ਕਰਨ ਜੋਗੇ ਹੀ ਆ।
ਹੂੰ ਆਪ ਬੋਲ ਲੈਣ, ਆਪ ਬੋਲ ਲੈਣ,
ਉਹ ਭਰਾਵੋ ਤੁਸੀਂ ਬੋਲ ਲਓ, ਤੁਸੀਂ ਬੋਲੋ, ਨਾਲੇ ਬੋਲ ਕੇ ਵੇਖੋ ਤੇ ਮੁੜ ਕੇ ਮੈਂ ਤੁਹਾਨੂੰ ਰਾਤ ਨੂੰ ਇਹ ਵੀ ਪੁੱਛੂੰਗਾ ਵੀ ਤੁਸੀਂ ਘਰ ਸੌਂਦੇ ਆ ਕਿ ਜਾਂ ਚਾਚੇ ਦੇ ਘਰ ਸੌਂਦੇ ਆ।
ਬੋਲ ਕੇ ਵੇਖੋ ਨਾਲੇ ਭਾਊ ਜੀ।
ਇਹ ਸੌਖਾ ਨਹੀਂਗਾ ਬੋਲਣਾ।
ਜੇ ਕੱਲ ਜੇ ਕੱਲ ਅਸੀਂ ਬਾਂਦਰ ਸੈਨਾ ਤੇ ਵੀਡੀਓ ਪਾਈ ਨਾ ਬਾਬਾ ਜੀ,
ਆਪਣੀ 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 ਜੁਰਤ ਦੇ ਉੱਤੇ ਰਹਿੰਦੇ ਆ ਤੇ ਆਪਣੀ ਜੁਰਤ ਤੇ ਬੋਲਦੇ, ਆਪਣੀ ਸੈਲਫ ਡਿਫੈਂਸ ਵਾਸਤੇ ਸਾਰਾ ਕੁਝ ਮਹਾਰਾਜ ਸ਼ਸਤਰ ਦਿੱਤੇ ਸਾਨੂੰ।
ਬੋਲਣਾ ਪੈਂਦਾ।
ਮਹਾਰਾਜ ਨੇ ਕਿਹਾ ਸੱਚ ਸਭਨਾ ਕਾ ਖਸਮਾ ਜਿਸ ਬਖਸ਼ੇ ਸੋ ਜਨ ਪਾਵੇ। ਸਾਡੀ ਝੋਲੀ ਵਿੱਚ ਮਹਾਰਾਜ ਨੇ ਸੱਚ ਪਾਇਆ ਆ। ਜੇ ਸਾਡਾ ਕੋਈ ਘਰ ਦਾ ਗਲਤ ਮਾੜਾ ਚੰਗਾ ਹੋਊ ਤਾਂ ਅਸੀਂ ਉਹਨੂੰ ਵੀ ਕਵਾਂਗੇ ਵੀ ਤੂੰ ਗਲਤੀ ਹੋ ਭਰਾਵਾ। ਤੇ ਜੇ ਸਾਡਾ ਕੋਈ ਪੰਜਾਬ ਪੁਲਿਸ ਦਾ ਭਰਾ ਜਾਂ ਪੰਜਾਬ ਸਰਕਾਰ ਕੋਈ ਵੀ ਕਿਤੇ ਵੀ ਬੰਦਾ ਕੋਈ ਮਾੜਾ ਚੰਗਾ ਕੰਮ ਕਰਦਾ ਸੀ, ਉਹਨੂੰ ਕਹਿਣਾ ਵੀ ਭਰਾਵਾ ਤੂੰ ਆਹ ਕੰਮ ਗਲਤ ਕਰਨ ਡਈ, ਅੱਗੇ ਤੇਰੀ ਮਰਜ਼ੀ, ਉਹ ਆਪਣਾ ਹਿਸਾਬ ਲਾ ਲਈ। ਹਾਂ, ਕਰ ਗੱਲ।
ਸੋ ਠੀਕ ਹੈ ਵੀਰੋ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰਨ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਬਿਲਕੁਲ ਬਿਲਕੁਲ ਬਿਲਕੁਲ।
ਚੜ੍ਹਦੀ ਕਲਾ, ਚੜ੍ਹਦੀ ਕਲਾ।